ਬੈ ਚੈੱਕ ਕਰਵਾ ਕੇ ਦੇਖ ਲਓ ਪਹਿਲਾਂ ਹੁੰਦਾ ਸੀਗਾ ਮਤਲਬ ਖੰਡ ਮਹਿੰਗੀ ਹੁੰਦੀ ਸੀ ਤੇ ਗੁੜ ਸਸਤਾ ਹੁੰਦਾ ਸੀਗਾ ਪਰ ਉਹਣਾ ਕੋਈ ਆਉਣਾ ਤੇ ਉਹਨੂੰ ਖੰਡ ਦੀ ਚਾਹ ਬਣਾਉਣੀ ਆਪਣੀ ਸ਼ਾਨ ਸਮਝਦੇ ਹੁੰਦੇ ਤੇ ਹੁਣ ਜੇਕਰ ਕੋਈ ਆਉਂਦਾ ਤਾਂ ਹੁਣ ਗੁੜ ਦੇ ਲਓ ਖੰਡ ਦੇ ਨਾਲੋਂ ਡਬਲ ਵਾ ਹੋਣੀ ਵਾਲੀ ਜਾਗਰਤਾ ਵਧ ਰਹੀ ਹੈ ਵੀ ਜਿਹੜਾ ਖੰਡ ਤਾਂ ਅੱਜ ਜ਼ਹਿਰ ਹੀ ਖਾ ਰਹੇ ਆ ਤੇ ਜੇ ਖਾਣਾ ਤਾਂ ਆਪਾਂ ਕਿਉਂ ਨਾ ਜਿਹੜਾ ਪਿਓਰ ਗੁੜ ਬਣਿਆ ਉਹ ਖਾਈ ਜੀ ਤੇ ਆਪਾਂ ਉਹਨਾਂ ਉਹਨਾਂ ਹੀ ਕੱਢੀਦਾ ਇਹ ਨਹੀਂ ਵੀ ਆਪਾਂ ਕਿਤੇ ਮਤਲਬ ਸ਼ਾਪਾਂ ਵਾਲਿਆਂ ਨੂੰ ਦੇਣਾ ਆ ਇਥੇ ਆਉਂਦੇ ਆ ਵੀ ਜਿਹੜੇ ਫੇਰੇ ਵਾਲੇ ਵੀ ਵੀ ਸਾਨੂੰ ਤੁਸੀਂ ਕੀ ਰੇਟ ਤੇ ਦੇਉਗੇ ਅਸੀਂ ਉਹਨੂੰ ਕਹਦੇ ਵੀ ਤੁਹਾਨੂੰ ਨਹੀਂ ਸਾਡਾ ਕੋਡ ਨਹੀਂ ਭੁੱਗਣਾ ਨਿਊਜ਼ੀਲੈਂਡ ਦੇ ਵਿੱਚ ਵੀ ਰਹਿ ਕੇ ਆਏ ਹਾਂ ਤੇ ਇਥੇ ਵੀ ਤੁਸੀਂ ਆ ਕੇ ਖੇਤੀ ਵੀ ਕਰਦੇ ਹੋ ਬੱਕਰੀ ਤਰ੍ਹਾਂ ਦੀਆਂ ਵੀ ਖੇਤੀ ਕਰ ਰਹੇ ਹਾਂ ਤੇ ਇਹ ਫਿਰ ਤੁਸੀਂ ਟਾਈਮ ਬੰਨਿਆ ਹੋਇਆ ਕਿ ਜਿਵੇਂ ਤੁਸੀਂ ਇੱਕ ਟਾਈਮ ਦੇ ਉੱਪਰ ਡ੍ਰੈਗਨ ਫਰੂਟ ਦੀ ਵੀ ਖੇਤੀ ਕਰਦੇ ਹੋ ਗੰਨੇ ਦੇ ਵੀ ਤੁਸੀਂ ਕਰਦੇ ਹੋ ਝੋਨਾ ਤੇ ਕਣਕ ਵੀ ਤੁਸੀਂ ਲਾਈ ਜਾਂਦੇ ਹੋ ਇਹ ਫਿਰ ਟਾਈਮ ਪੀਰੀਅਡ ਬੰਨਿਆ ਹੋਇਆ ਵੀ ਸਾਲ 'ਚ ਵੇਲੇ ਨਹੀਂ ਬੈਣਾ ਕੰਟਲ ਕੁਝ ਹੈ ਅੰਦਾਜ਼ਾ ਵੀ ਕਿੰਨੇ ਕੁ ਕਵਾਂਟਲ ਲੇਗਾ ਇਦਾਂ ਕਵਾਂਟਲ ਕਵਾਂਟਲਾਂ ਅੰਦਾਜ਼ਾ ਨਹੀਂ ਲਾਇਆ ਜੀ ਆ ਨਹੀਂ ਇਦਾਂ ਵਾਲੇ ਹਿਸਾਬ ਤਾਹ ਚ ਨਹੀਂ ਪਈਦਾ ਵਾ ਵਧੀਆ ਆ ਚੱਲੀ ਜਾਂਦਾ ਆ ਮਨਿੰਦਰ ਸਿੰਘ ਸੰਧਰ ਆਪਣੇ ਪਿੰਡ ਦੇ ਵਿੱਚ ਪਰਤੇ ਨੇ ਪਿੰਡ ਦੇ ਵਿੱਚ ਆ ਕੇ ਦੇਸੀ ਗੁੜ ਦਾ ਕਾਰੋਬਾਰ ਸ਼ੁਰੂ ਕੀਤਾ ਏ ਤਾਂ ਇਹ ਮਨਿੰਦਰ ਸਿੰਘ ਸੰਧਰ ਹੋਣਾ ਨੇ ਇੱਕ ਮਿਸਾਲ ਕਾਇਮ ਕੀਤੀ ਹੈ ਕਿ ਜਿਹੜੇ ਨੌਜਵਾਨ ਵਿਦੇਸ਼ਾਂ ਨੂੰ ਜਾਣਾ ਚਾਹੁੰਦੇ ਨੇ ਪਰ ਇਹਨਾਂ ਨੇ ਵਿਦੇਸ਼ ਨੂੰ ਠੋਕਰ ਮਾਰ ਕੇ ਪੰਜਾਬ ਆ ਕੇ ਆਪਣੇ ਸੱਭਿਆਚਾਰ ਦੇ ਨਾਲ ਜੁੜੇ ਨੇ ਖੇਤੀ ਦੇ ਨਾਲ ਜੁੜੇ ਨੇ ਤਾਂ ਇੱਥੇ ਆ ਕੇ ਦੇਸੀ ਗੁੜ ਬਣਾ ਰਹੇ ਨੇ ਇਹ ਕਹਿੰਦੇ ਨੇ ਕਿ ਮੈਂ ਦਾਵਾ ਕਰਦਾ ਕਿ ਜਿਹੜਾ ਸਾਡਾ ਗੁੜ ਹੈ ਉਸ ਗੁੜ ਦੇ ਵਿੱਚ ਕੋਈ ਵੀ ਮਿਲਾਵਟ ਨਹੀਂ ਹੈ ਅਸੀਂ ਬੜੇ ਸਾਦੇ ਤਰੀਕੇ ਦੇ ਨਾਲ ਅਤੇ ਸ਼ੁੱਧ ਤਰੀਕੇ ਦੇ ਨਾਲ ਇੱਥੇ ਗੁੜ ਬਣਾਉਂਦੇ ਆ ਮਨਿੰਦਰ ਸਿੰਘ ਸੰਧਰ ਹੁਣੀ ਆਪ ਹੱਥੀਂ ਕੰਮ ਕਰਦੇ ਨੇ ਗੱਲਬਾਤ ਕਰਦੇ ਸਤਿ ਸਭ ਬੜਾ ਵਧੀਆ ਲੱਗਿਆ ਜੀ ਤੁਹਾਨੂੰ ਨਾਲ ਮਿਲ ਕੇ ਤਾਂ ਆਪ ਹੱਥੀਂ ਫਿਰ ਲੱਗੇ ਪਈ ਹੋ ਉੱਥੋਂ ਦੀ ਚਖਾਚੌਂ ਛੱਡ ਕੇ ਹੋਰ ਹੋਰ ਬਾਈ ਇੱਥੇ ਵਧੀਆ ਨਜ਼ਾਰਾ ਹੈ ਜੀ ਹਾਂ ਹਾਂਜੀ ਹਾਂਜੀ ਪੀ ਇਹ ਗੁੜ ਫਿਰ ਹੋਣੀ ਸ਼ੁਰੂ ਕੀਤਾ ਵਾ ਕਿ ਇਸ ਤੋਂ ਪਹਿਲਾਂ ਤੁਸੀਂ ਖੇਤੀ ਕਰਦੇ ਨੀ ਗੁੜ ਨੂੰ ਹੋ ਗਿਆ ਤੀਜਾ ਸਾਲ ਆ ਇਸ ਵਾਰ ਅੱਛਾ ਹਾਂਜੀ ਹਾਂਜੀ ਗੁੜ ਦਾ ਆਈਡੀਆ ਵੀ ਆਇਆ ਸੀ ਇਦਾਂ ਹੀ ਬਈ ਕਮਾਲ ਹੈਗਾ ਆਪਣਾ ਤੇ ਕਿਉਂ ਨਾ ਉਹਨੂੰ ਪ੍ਰੋਸੈਸ ਕਰਕੇ ਵੇਚਿਆ ਜਾਵੇ ਤੇ ਨਾਲ-ਨਾਲ ਫੇ ਸ਼ੁਰੂ ਕੀਤਾ ਸੀਗਾ ਹੁਣ ਤੀਜਾ ਸਾਲ ਆ ਵਧੀਆ ਮਤਲਬ ਰਿਸਪੌਂਸ ਮਿਲ ਰਿਹਾ ਸ਼ੁੱਧ ਬਣਾ ਰਹੇ ਆ ਕੋਈ ਮਿਲਾਵਟ ਨਹੀਂ ਤੇ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਬਈ ਜਿਹੜਾ ਬਾਜ਼ਾਰੋਂ ਮਿਲਦਾ ਤੇ ਜਿਹੜਾ ਸ਼ੁੱਧ ਮਿਲਦਾ ਉਹ ਚ ਫਰਕ ਕੀ ਹੈਗਾ ਨਾ ਤੇ ਬਹੁਤ ਵਧੀਆ ਰਿਸਪੌਂਸ ਆ ਅਛਾ ਤੇ ਨੇ ਤੇ ਗੁੜ ਦੇ ਉੱਤੇ ਹੀ ਬੜੇ ਵੱਡੇ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ ਕਿ ਜਿਹੜਾ ਗੁੜ ਸਾਡੇ ਸੱਭਿਆਚਾਰ ਦਾ ਹਿੱਸਾ ਕਹਿ ਲਓ ਜਾਂ ਸਾਡੀ ਖਰਾਕ ਹੈ ਜਿਹੜੀ ਸਵੀਡਿਸ਼ ਤਾਂ ਅਸਲੀ ਪੰਜਾਬ ਦੀ ਇਹੋ ਹੀ ਆ ਤੇ ਇਹੀ ਬਹੁਤ ਕਹਿੰਦੇ ਸੀ ਵੀ ਗੰਦਲੀ ਹੋ ਗਈ ਜਾਂ ਇਹ ਚ ਮਿਲਾਵਟ ਬਹੁਤ ਜ਼ਿਆਦਾ ਆਉਣੀ ਸ਼ੁਰੂ ਹੋ ਗਈ ਤਾਂ ਇਸ ਚੀਜ਼ ਨੂੰ ਤੁਸੀਂ ਫਿਰ ਦਾਵਾ ਕਰਦੇ ਹੋ ਪੂਰਾ ਵੀ ਸਾਡਾ ਗੁੜ ਜਿਹੜਾ ਪੂਰਾ ਸ਼ੁੱਧ ਹੁੰਦਾ ਬਿਲਕੁਲ ਬਿਲਕੁਲ 100% ਆ ਕਿੱਥੇ ਭਾਵੇਂ ਚੈੱਕ ਕਰਵਾ ਕੇ ਦੇਖ ਲਓ ਪਹਿਲਾਂ ਹੁੰਦਾ ਸੀਗਾ ਮਤਲਬ ਖੰਡ ਮਹਿੰਗੀ ਹੁੰਦੀ ਸੀ ਤੇ ਗੁੜ ਸਸਤਾ ਹੁੰਦਾ ਸੀਗਾ ਪੁਰਾਣਾ ਕੋਈ ਆਉਣਾ ਤੇ ਉਹਨੂੰ ਖੰਡ ਦੀ ਚਾਹ ਪਲਾਉਣੀ ਆਪਣੀ ਸ਼ਾਨ ਸਮਝਦੇ ਹੁੰਦੇ ਸੀ ਤੇ ਹੁਣ ਜੇਕਰ ਕੋਈ ਆਉਂਦਾ ਤਾਂ ਹੁਣ ਗੁੜ ਦੇਖ ਲਓ ਖੰਡ ਦੇ ਨਾਲੋਂ ਡਬਲ ਆ ਤੇ ਖੰਡ ਸਸਤੀ ਹੋ ਗਈ ਆ ਤੇ ਗੁੜ ਮਹਿੰਗਾ ਹੋ ਗਿਆ ਤੇ ਉਹੀ ਆ ਲੋਕਾਂ ਨੂੰ ਹੁਣ ਹੌਲੀ ਹੌਲੀ ਜਾਗਰੂਤਾ ਵਧ ਰਹੀ ਆ ਵੀ ਜਿਹੜਾ ਖੰਡ ਤਾਂ ਆਪਾਂ ਜ਼ਹਿਰ ਹੀ ਖਾ ਰਹੇ ਆ ਤੇ ਜੇ ਖਾਣਾ ਤਾਂ ਆਪਾਂ ਕਿਉਂ ਨਾ ਜਿਹੜਾ ਪਿਓਰ ਗੁੜ ਬਣਿਆ ਉਹ ਖਾਈਏ ਤੇ ਜਿਹੜੇ ਦੂਜੇ ਵੇਣੇ ਲੱਗੇ ਹੋਏ ਆ ਯੂਪੀ ਵਾਲੇ ਜਾਂ ਹੋਰ ਕਈ ਜਿਹੜੇ ਮਿਲਾਪਟ ਕਰਦੇ ਆ ਉਹ ਵੀ ਆ ਲਖਵੀਰ ਸਿੰਘ ਹੁਣਾਂ ਦੇ ਆਉਣ ਦੇ ਨਾਲ ਪਤਾ ਲੱਗਿਆ ਕਿ ਬਈ ਉਹ ਮਲਬ ਗੁੜ ਬਣਾਉਂਦੇ ਕਿਦਾਂ ਆ ਨਹੀਂ ਤਾਂ ਬਹੁਤੇ ਲੋਕਾਂ ਨੂੰ ਉਹ ਵੀ ਨਹੀਂ ਪਤਾ ਸੀਗਾ ਵੀ ਉਹ ਖੰਡ ਤੋਂ ਹੀ ਗੁੜ ਬਣਾਈ ਜਾਂਦੇ ਆ ਅੱਛਾ ਮੈਂ ਦੇਖਿਆ ਵੀ ਤੁਹਾਡਾ ਕੋਈ ਬਹੁਤਾ ਵੱਡਾ तामझਾਮ ਵੀ ਨਹੀਂਗਾ ਨਹੀਂ ਤੇ ਮੈਂ ਕਈ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਜਿਹੜੇ ਕੰਮ ਕਰਦੇ ਆ ਉਹਨਾਂ ਨੇ ਤਾਂ ਬਹੁਤ ਵੱਡੇ ਵੱਡੇ ਉਹਨਾਂ ਨੇ ਢਾਂਗਾ ਲਾਈਆਂ ਨੇ ਇਹਦੀਆਂ ਗੰਨਿਆਂ ਦੀਆਂ ਤੇ ਬੜੇ ਵੱਡੇ ਪੱਧਰ ਤੇ ਉੱਪਰ ਉਹ ਕੰਮ ਕਰਦੇ ਨੇ ਪਰ ਤੁਸੀਂ ਬੜਾ ਸਿੰਪਲ ਜਿਹਾ ਰੱਖਿਆ ਛੋਟਾ ਜਿਹਾ ਰੱਖਿਆ ਸਾਡਾ ਭਾਈ ਅਸੀਂ ਜਿੱਦਾਂ ਗੰਨਾ ਛਿੱਲਦੇ ਆ ਜਿੰਨਾ ਆਪਣਾ ਗੰਨਾ ਆ ਰੋਜ਼ ਦੀ ਰੋਜ਼ ਛਿੱਲਣਾ ਆ ਉਨਾ ਹੀ ਕੱਢਣਾ ਇਹ ਨਹੀਂ ਵੀ ਅਸੀਂ ਮੋਲ ਲੈ ਕੇ ਟਰਾਲੀ ਛਡਾ ਲਈਏ ਦਾ ਉਹ ਮਾਲ ਮਹੀਨਾ ਪਿਆ ਆ ਜਿੰਨਾ ਸਾਡਾ ਮਤਲਬ ਰੋਜ਼ ਦੀ ਰੋਜ਼ ਵਿਕੀ ਜਾਂਦਾ ਆਨ ਆਰਡਰ ਹੀ ਹੁੰਦਾ ਜਿਹੜਾ ਸਾਨੂੰ ਅੱਜ ਕਿ ਕੱਲ ਕਿਸੇ ਨੇ ਕਿਹਾ ਉਹ ਹੀ ਅੱਜ ਆਪਾਂ ਕੰਪਲੀਟ ਕਰਨਾ ਆਰਡਰ ਤੇ ਆਪਾਂ ਉਹਨਾਂ ਉਹਨਾਂ ਹੀ ਕੱਢੀਦਾ ਇਹ ਨਹੀਂ ਵੀ ਆਪਾਂ ਕਿਤੇ ਮਤਲਬ ਸ਼ਾਪਾਂ ਵਾਲਿਆਂ ਨੂੰ ਦੇਣਾ ਆ ਇੱਥੇ ਆਉਂਦੇ ਆ ਵੀ ਜਿਹੜੇ ਫੇਰੇ ਵਾਲੇ ਵੀ ਵੀ ਸਾਨੂੰ ਤੁਸੀਂ ਕੀ ਰੇਟ ਤੇ ਦੇਉਂਗੇ ਅਸੀਂ ਉਹਨਾਂ ਨੂੰ ਕਹਦੇ ਵੀ ਤੁਹਾਨੂੰ ਨਹੀਂ ਸਾਡਾ ਗੁੜ ਨਹੀਂ ਪੁੱਗਣਾ ਕਿ ਜੋ ਰੇਟ ਤੇ ਅਸੀਂ ਇੱਥੇ ਵੇਚਦੇ ਆ ਤੇ ਸਾਡਾ ਉਹਦਾ ਉਹਨਾਂ ਦਾ ਪੂਰਾ ਨਹੀਂ ਹੁੰਦਾ ਤੇ ਤੁਹਾਨੂੰ ਆਪਾਂ ਤਾਂ ਸਸਤਾ ਜੀ ਤੁਸੀਂ ਕਹੋ ਮਾਰਜਨ ਕੱਢ ਕੇ ਵੇਚਣਾ ਤੇ ਅਸੀਂ ਉਹਨਾਂ ਨੂੰ ਨਾ ਕਰ ਦਿੱਤੀ ਵੀ ਅੱਛਾ ਫਿਰ ਇੱਕ ਹੀ ਜਿੱਦਾਂ ਮੰਨ ਲਓ ਵੀ ਇੱਕ ਦਿਨ ਪਹਿਲਾਂ ਆ ਕੇ ਕਹੇ ਤੇ ਕਿ ਮਨਿੰਦਰ ਹੁਣੀ ਸਾਨੂੰ ਵੀ ਇੰਨਾ ਗੁੜ ਚਾਹੀਦਾ ਹੈ ਵੀ ਤੁਸੀਂ ਇੰਨਾ ਕੱਢ ਰੱਖਿਓ ਤੇ ਉਹਨਾਂ ਕੀ ਫਿਰ ਇੱਥੇ ਕੱਢਦੇ ਆ ਫਿਰ ਨਹੀਂ ਮਤਲਬ ਪੂਰਾ ਦਿਨ ਆਪਾਂ ਚਲਾਈਦਾ ਆ ਹਾਂ ਸਵੇਰੇ 6 6:30 ਵਜੇ ਆ ਜੀਦਾ ਆ ਸ਼ਾਮ ਨੂੰ 7-8 ਵਜੇ ਜਾਂਦੇ ਆ ਤੇ ਉਹ ਮਤਲਬ ਕਿਲੋ 2 ਕਿਲੋ ਵਾਲੇ ਜਿਹੜੇ ਆ ਜਾਂਦੇ ਉਹਨਾਂ ਨੂੰ ਤਾਂ ਆਪਾਂ ਦੇਦੀਦਾ ਉਸ ਲਈ ਵੀ ਜੇ ਕਿਸੇ ਨੇ 15 20 ਕਿਲੋ 25 ਕਿਲੋ ਕਹਿਣਾ ਆ ਵੀ ਇੰਨਾ ਚਾਹੀਦਾ ਉਹ ਵੀ ਇੱਕ ਦਿਨ ਪਹਿਲਾਂ ਦੱਸੂਗਾ ਤੇ ਆਪਾਂ ਉਹਦੇ ਲਈ ਰੈਡੀ ਕਰਕੇ ਰੱਖ ਲਈਦਾ ਮਤਲਬ ਵੀ ਤੁਹਾਡੇ ਤਾਂ ਜਿਹੜੇ ਬਾਹਰ ਵਾਲੇ ਬੰਦੇ ਉਹ ਥੋੜਾ ਵਿਸ਼ਵਾਸ ਵੀ ਜ਼ਿਆਦਾ ਕਰਦੇ ਹੋਣੇ ਆ ਵੀ ਇੱਕ ਤਾਂ ਮੁੰਡਾ ਇਧਰੋਂ ਗਿਆ ਆ ਉਧਰ ਜਾ ਕੇ ਮਿਹਨਤ ਕਰਨਦਿਆ ਤੇ ਦੂਸਰਾ ਇਹ ਆ ਵੀ ਚਲੋ ਸਾਫ਼ ਸੁਥਰੀ ਚੀਜ਼ ਤਾਂ ਦਿੰਦਾ ਬਿਲਕੁਲ ਭਾਜੀ ਹੁਣ ਸਾਡੇ ਜਿਹੜੇ ਬਾਹ ਜਿਹੜੇ ਆਉਂਦੇ ਆ ਹੁਣ ਆ ਸੀਜ਼ਨ ਮਤਲਬ ਵਿਆਹ ਵਿਵਾਂ ਦਾ ਹੈਗਾ ਆ ਤੇ ਬਾਹਰ ਮੋਸਟਲੀ ਲੋਕ ਜਿਹੜੇ ਬਾਹਰਲੇ ਇੱਥੋਂ ਲੈ ਕੇ ਜਾਂਦੇ ਆ ਤੇ ਜੁੜੇ ਹੋਏ ਆ ਸਾਡੇ ਨਾਲ ਕਾਫੀ ਕਸਟਮਰ ਜਿਹੜੇ ਉਹ ਪਹਿਲਾਂ ਹੀ ਉਧਰੋਂ ਵੀ ਕਈ ਵਾਰ ਫੋਨ ਆ ਜਾਂਦੇ ਵੀ ਅਸੀਂ ਨਿਤਰੀਕ ਨੂੰ ਆਉਣਾ ਵੀ ਤੁਹਾਨੂੰ ਗੁੜ ਲੈ ਕੇ ਜਾਣਾ ਆਪਾਂ ਚਾਹੀਦਾ ਆ ਤੇ ਵੀ ਆਪਾਂ ਕਰਦੀ ਦਾ ਰੈਡੀ ਪਹਿਲਾਂ ਕਰਦੀ ਦਾ ਅੱਛਾ ਤੁਸੀਂ ਨਿਊਜ਼ੀਲੈਂਡ ਦੇ ਵਿੱਚ ਵੀ ਰਹਿ ਕੇ ਆਏ ਹੋ ਉੱਥੇ ਇੱਥੇ ਵੀ ਤੁਸੀਂ ਆ ਕੇ ਖੇਤੀ ਵੀ ਕਰਦੇ ਹੋ ਵੱਖਰੀ ਤਰ੍ਹਾਂ ਦੀਆਂ ਵੀ ਖੇਤੀ ਕਰ ਰਹੇ ਹੋ ਤੇ ਇਹ ਫਿਰ ਤੁਸੀਂ ਟਾਈਮ ਬੰਨਿਆ ਹੋਇਆ ਕਿ ਜਿਵੇਂ ਤੁਸੀਂ ਇੱਕ ਟਾਈਮ ਦੇ ਉੱਪਰ ਡ੍ਰੈਗਨ ਫਰੂਟ ਦੀ ਵੀ ਖੇਤੀ ਕਰਦੇ ਹੋ ਗੰਨੇ ਦੇ ਵੀ ਤੁਸੀਂ ਕਰਦੇ ਹੋ ਝੋਨਾ ਤੇ ਕਣਕ ਵੀ ਤੁਸੀਂ ਲਾਈ ਜਾਂਦੇ ਹੋ ਇਹ ਫਿਰ ਟਾਈਮ ਪੀਰੀਅਡ ਬੰਨਿਆ ਹੋਇਆ ਵੀ ਸਾਲ ਚ ਵਹਿਲੇ ਨਹੀਂ ਪੈਣਾ ਹਾਂਜੀ ਡ੍ਰੈਗਨ ਦੀ ਜਿੱਦਾਂ ਜਿਹੜੀ ਆ ਫਰੂਟਿੰਗ ਆਉਂਦੀ ਆ ਜੂਨ ਜੁਲਾਈ ਤੋਂ ਸਟਾਰਟ ਹੁੰਦੀ ਆ ਤੇ ਉਹ ਦਸੰਬਰ ਦੇ ਤੱਕ ਖਤਮ ਹੋ ਜਾਂਦਾ ਤੇ ਹੁਣ ਉਹਦੀ ਮਤਲਬ ਪ੍ਰੂਨਿੰਗ ਵੇਰਾ ਕਰਨੀ ਆ ਉਹ ਮਤਲਬ ਉਹ ਵੀ ਨਾਲੋਂ ਨਾਲ ਤੁਸੀਂ ਕਰ ਸਕਦੇ ਹੋ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਜੀ ਤੇ ਇਹ ਜਿਹੜਾ ਆਪਾਂ 20 ਨਵੰਬਰ ਨੂੰ ਚਲਾਇਆ ਸੀਗਾ ਬੇਲਣਾ ਅੱਛਾ ਤੇ ਇਹ ਹੁਣ ਸਾਡਾ ਮਾਰਚ ਤੱਕ ਇਹ ਮਤਲਬ ਤਿੰਨ ਚਾਰ ਮਹੀਨੇ ਦਰ ਨੰਗੇ ਜਾਣੇ ਆ ਉਹੀ ਫਿਰ ਦੋ ਤਿੰਨ ਮਹੀਨੇ ਜਿਹੜਾ ਮ ਆਪ੍ਰੈਲ ਮਈ ਜੂਨ ਉਹ ਡ੍ਰੈਗਨ ਫਰੂਟ ਦੀ ਕੇਅਰ ਕਰਦਿਆਂ ਨੂੰ ਮੁੜ ਕੇ ਫਿਰ ਡ੍ਰੈਗਨ ਫਰੂਟ ਦਾ ਸੀਜ਼ਨ ਸਟਾਰਟ ਹੋ ਜਾਂਦਾ ਆ ਮਾឡਾ ਸਾਰਾ ਸਾਲ ਮਾឡਾ ਵਧੀਆ ਚੱਲੀ ਜਾਂਦਾ ਵੀ ਜੀ ਇਹ ਮਾឡਾ ਜਿਹੜੇ ਮਾឡਾ ਵੀ ਬਾਹਰੋਂ ਏਦਾਂ ਆਉਂਦੇ ਨੇ ਨੌਜਵਾਨ ਉਹ ਮੈਨੂੰ ਲੱਗਦਾ ਵੀ ਥੋੜਾ ਐਡਵਾਂਸ ਹੀ ਚੱਲਦੇ ਆ ਨਹੀਂ ਤੇ ਆਪਣੇ ਵਾਲੇ ਤਾਂ ਇੱਥੇ ਫਸਲੀ ਚੱਕਰ 'ਚ ਹੀ ਫਸੇ ਪਏ ਆ ਵੀ ਚਲੋ ਉਹ ਝੋਨਾ ਕਣਕ ਬੀਜ ਤਾਂ ਮੜ ਕੇ ਵੇਲੇ ਬੈਜੋ ਆ ਨਹੀਂ ਝੋਨਾ ਕਣਕ ਵੀ ਚਲੋ ਜਿਹੜੇ ਬੀਜ ਦੇ ਆ ਸਹੀ ਆ ਤੇ ਬਟ ਅਸੀਂ ਥੋੜਾ ਜਿਹਾ ਡਿਫਰੈਂਟ ਤਰੀਕੇ ਨਾਲ ਕਰ ਰਹੇ ਆ ਤੇ ਕਣਕ ਵੀ ਬੀਜੀ ਹੋਈ ਆ ਤੇ ਡ੍ਰੈਗਨ ਫਰੂਟ ਦਾ ਏਦਾਂ ਵੀ ਜਿੰਨਾ ਤੁਸੀਂ ਹੈਗਾ ਚੌਹ ਖੇਤਾਂ 'ਚ ਕਮਾਈ ਕਰਨੀ ਆ ਉਹ ਸਾਲ ਦੀ ਸਾਲ ਠਾਡੀ ਕਿੱਲੇ ਚ ਹੋਈ ਜਾਂਦੀ ਆ ਇਹ ਫਰਕ ਤਾਂ ਹੈਗਾ ਆ ਬਾਕੀ ਇੰਟਰ ਕ੍ਰੋਪਿੰਗ ਤੁਸੀਂ ਜੋ ਮਰਜ਼ੀ ਕਰੀਏ ਉਹ ਤਾਂ ਉਹੀ ਕਰੀ ਜਾਣੀ ਆ ਅੱਛਾ ਨਿਊਜ਼ੀਲੈਂਡ ਦੀ ਚਕਾ ਚੌਂ ਤੁਸੀਂ ਦੇਖ ਕੇ ਆਏ ਹੋ ਉੱਥੇ ਡਾਲਰ ਜਾਦੇ ਬਣਦੇ ਸੀਗੇ ਕਿ ਜਾਂ ਇੱਥੇ ਵਧੀਆ ਤੁਹਾਡੇ ਪੈਸੇ ਬਣ ਜਾਂਦੇ ਆ ਨਹੀਂ ਪੈਸੇ ਤਾਂ ਬਾਹਰ ਹੀ ਬਣਦੇ ਸੀ ਵਧੀਆ ਡਾਲਰ ਤਾਂ ਉੱਥੇ ਹੀ ਬਣਦੇ ਆ ਇੱਥੇ ਆ ਕੇ ਮਤਲਬ ਕਾਫੀ ਬਣ ਜਾਂਦੇ ਆ ਪਰ ਜੋ ਇੱਥੇ ਆ ਉਹ ਥੋੜਾ ਜਿਹਾ ਨਜ਼ਾਰਾ ਹੋਰ ਵਾ ਆ ਸੋਸ਼ਲ ਲਾਈਫ ਠਾਡੀ ਆ ਤੇ ਲੋਕੀ ਹੁਣ ਕਿੰਨੇ ਆਉਂਦੇ ਜਾਂਦੇ ਆ ਤੇ ਉੱਥੇ ਵੀਰ ਥੋੜਾ ਜਿਹਾ ਬੰਦਾ ਕੰਮਚੀਰ ਹੋ ਜਿਆ ਰਹਿੰਦਾ ਉਧਰ ਜੇ ਮੈਂ ਜਿਆਦੇ ਆ ਉਧਰ ਮਤਲਬ ਗਏ ਕਰਕੇ ਹੀ ਹੁਣ ਆਪਣੇ ਆਪ ਨੂੰ ਇੱਥੇ ਬਿਜੀ ਰੱਖਿਆ ਜੇ ਮਤਲਬ ਉਧਰ ਨਾ ਜਾਂਦੇ ਹੋ ਸਕਦਾ ਵੀ ਅਸੀਂ ਕੋਈ ਇਨੀਸ਼ੀਏਟਿਵ ਨਾ ਹੀ ਲੈਂਦੇ ਇਦਾਂ ਦਾ ਵੀ ਉਦਾਂ ਹੀ ਬਸ ਜੋ ਚੱਲਦਾ ਉਹ ਹੀ ਕਰੀ ਜਾਂਦੇ ਤੇ ਉਧਰ ਜਾਇਆਂ ਕਰਕੇ ਥੋੜਾ ਜਿਹਾ ਬੰਦੇ ਨੂੰ ਫਰਕ ਤਾਂ ਪੈਂਦਾ ਜੇ ਜਦੋਂ ਘਰੋਂ ਬੰਦਾ ਬਾਹਰ ਜਾਂਦਾ ਆ ਤੇ ਕਹਿੰਦੇ ਨਹੀਂ ਹੁੰਦਾ ਵੀ ਘਰੋਂ ਬਾਹਰ ਜਾਣਾ ਹੀ ਪੈਂਦਾ ਜੇ ਤੁਸੀਂ ਕੁਝ ਕਰਨਾ ਡਿਫਰੈਂਟ ਤੇ ਉਹਦੇ ਕਰਕੇ ਰੁਟੀਨ ਬਣਿਆ ਕਰਕੇ ਹੀ ਚਲੋ ਇੱਥੇ ਵੀ ਥੋੜਾ ਜਿਹਾ ਕੋਈ ਕੰਮ ਕਰਦੇ ਆ ਉਹਦੀ ਸ਼ਰਮ ਵੀ ਨਹੀਂ ਮਹਿਸੂਸ ਕਰੀਦੀ ਵੀ ਹੱਥੀਂ ਕਰੀਦਾ ਆ ਮੈਂ ਉਹ ਵੀ ਕਹਿਣਾ ਸੀਗਾ ਵੀ ਆਲੇ-ਦੁਆਲੇ ਵਾਲੇ ਫਿਰ ਇਹ ਨਹੀਂ ਕਹਿੰਦੇ ਵੀ ਕਾਕਾ ਇਧਰਲੇ ਸਾਡੇ ਵਾਲੇ ਤਾਂ ਬਾਹਰ ਜਾਣ ਨੂੰ ਤਰਸੀ ਜਾਂਦੇ ਤੁਸੀਂ ਬਾਹਰੋਂ ਆ ਕੇ ਇੱਥੇ ਫਿਰ ਮਿੱਟੀੋਂ ਮਿੱਟੀ ਹੋਣੇ ਸ਼ੁਰੂ ਹੋਗੇ ਉਹ ਨਹੀਂ ਕਹਿੰਦਾ ਕੋਈ ਕਹੀ ਜਾਵੇ ਮਤਲਬ ਉਹਦਾ ਜੇ ਤੁਸੀਂ ਖੁਸ਼ ਹੋ ਵਾ ਬਸ ਠੀਕ ਆ ਕਹਨੇ ਵਾਲੇ ਤਾਂ ਬਹੁਤ ਕੁਝ ਕਹਿੰਦੇ ਰਹਿੰਦੇ ਆ ਆਪਣਾ ਵਧੀਆ ਮਤਲਬ ਠੀਕ ਆ ਚੱਲੀ ਜਾਂਦਾ ਗੋੜ ਸਾਡਾ ਭਾਈ ਹੈਗਾ 90 ਰੁਪਏ 85 ਕਮਾਦਾ ਜਿਹੜਾ ਗੋੜ ਆਪਾਂ ਦੇਈਦਾ 90 ਰੁਪਏ ਕਿਲੋ ਤੇ ਜਿਹੜਾ ਦੂਜਾ ਕਮਾਦਾ ਉਹਦਾ 80 ਰੁਪਏ ਦੇਈ ਜਿਹੜੀ ਡਿਮਾਂਡ ਆ ਉਹ 85 ਦੀ ਬਹੁਤ ਜ਼ਿਆਦਾ ਆ ਅੱਛਾ ਤੇ 85 ਕਮਾਦ ਹੁਣ ਆਪਣੇ ਬਹੁਤ ਘੱਟ ਲੋਕਾਂ ਕੋ ਰਹਿ ਗਏ ਆ ਹਾਂਜੀ ਤੇ ਮਤਲਬ ਸਾਡੇ ਪਿੰਡ ਜੀ ਕਿਸੇ ਕੋਲ 85 ਕਮਾਦ ਨਹੀਂ ਹੁਣਾ ਹੋਰ ਹਾਂ ਤੇ ਅਸੀਂ ਸਾਂਭਿਆ ਹੋਇਆ ਆ ਉਹਦਾ ਗੁੜ ਜਿਹੜਾ ਉਹ ਡਿਮਾਂਡ 'ਚ ਰਹਿੰਦਾ ਤੇ ਸਭ ਤੋਂ ਵਧੀਆ ਜਿਹੜਾ ਤੁਸੀਂ ਕਹ ਲਓ ਜੇ ਗੁੜ ਬਣਦਾ ਉਹ 85 ਦਾ ਹੀ ਆ ਵੈਰਾਈਟੀਆਂ ਦਾ ਹੋਰ ਵੀ ਨਵੀਆਂ ਆ ਗਈਆਂ ਬਟ 85 ਦੀ ਰੀਸ ਨਹੀਂ ਆ ਜੇ ਦਾ ਵਾਪਸ ਜਾਣ ਨੂੰ ਕੀ ਵਿਦੇਸ਼ 'ਚ ਨੂੰ ਜਾਈਏ ਜਾਂ ਉਧਰ gekeੜਾ ਮਾਰੀਏ ਨਹੀਂ ਉਦਾਂ ਜਾਣ ਨੂੰ ਜੀ ਕਰਦਾ ਮਾਲਕ ਹੁਣ ਫੇਰ ਕੇ ਆਈਏ ਕਿਤੇ ਹਾਂ ਫੀਲ ਤੇ ਹੁਣ ਜਿਆਦਾ ਜੁੜੀਆਂ ਐ ਉੱਥੇ ਯਾਰ ਦੋਸਤ ਵੀ ਹੈਗੇ ਆ ਨਿਊਜ਼ੀਲੈਂਡ ਪਰ ਉਹਦਾ ਪੱਕੇ ਤੌਰ ਤੇ ਅਜੇ ਕੋਈ ਪਲਾਨ ਨਹੀਂ ਹੈਗਾ ਉਧਰਲੇ ਯਾਰ ਦੋਸਤ ਕਹਿੰਦੇ ਆ ਤੁਹਾਨੂੰ ਵੇਖ ਕੇ ਵੀ ਯਾਰ ਮਨਿੰਦਰ ਸਾਡਾ ਵੀ ਜੀ ਕਰਦਾ ਇਧਰ ਨੂੰ ਆ ਜੀਏ ਕਿਉਂਕਿ ਦਿਲ ਤਾਂ ਸਾਰਿਆਂ ਦਾ ਹੀ ਕਰਦਾ ਉਹਨੂੰ ਨਹੀਂ ਵਿੱਚ ਕਹਿੰਦੇ ਹੁੰਦੇ ਆ ਪਰ ਹੁਣ ਸਾਰਿਆਂ ਦੇ ਵਧੀਆ ਕੰਮ ਕਰ ਉਧਰ ਵੀ ਸੈੱਟ ਕਰ ਲਏ ਆ ਉਹਨਾਂ ਨੇ ਤੇ ਠੀਕ ਆ ਉਹਨਾਂ ਦਾ ਵੀ ਉਧਰ ਬਈ ਬੰਦਾ ਜਿੱਥੇ ਰਹਿ ਜਾਂਦਾ ਉੱਥੇ ਦਾ ਹੀ ਹੋ ਜਾਂਦਾ ਵਧੀਆ ਲੱਗਦਾ ਹਾਂ ਜੀ ਤੇ ਉਹਦਾ ਵੇਖ ਕੇ ਹੌਸਲਾ ਦਾ ਦਿੰਦੇ ਆ ਵੀ ਭਾਜੀ ਵਧੀਆ ਤੁਸੀਂ ਵਧੀਆ ਕਰ ਰਹੇ ਆ ਤੇ ਬਧੀਆ ਉਹਨਾਂ ਦਾ ਵੀ ਉੱਥੇ ਠੀਕ ਵਾ ਆਪਣੇ ਫੈਸਲੇ ਦੇ ਉੱਪਰ ਤੁਹਾਨੂੰ ਲੱਗਦਾ ਕਿ ਮੈਂ ਜਿਹੜਾ ਫੈਸਲਾ ਲਿਆ ਉਹ ਠੀਕ ਲਿਆ ਕਿਤੇ ਹੁੰਦਾ ਤਾਂ ਨਹੀਂ ਵੀ ਮੈਂ ਇਹ ਫੈਸਲਾ ਇੱਥੇ ਆ ਕੇ ਪੰਜਾਬ ਚ ਥੋੜਾ ਗਲਤ ਲੈ ਲਿਆ ਨਹੀਂ ਨਹੀਂ ਇੱਥੇ ਮੈਨੂੰ ਮਤਲਬ ਕੋਵਿਡ ਤੋਂ ਪਹਿਲਾਂ ਮੈਂ ਆ ਗਿਆ ਸੀਗਾ ਮੁੜ ਕੇ ਫਿਰ ਨਹੀਂ ਜਾਣ ਦਾ ਸੁਭਾਅ ਨਹੀਂ ਬਣਿਆ ਫਿਰ ਮੈਂ ਜਿਹੜਾ ਕੋਵਿਡ ਦੇ ਵਿੱਚ ਕੁਝ ਨਾ ਕੁਝ ਮਤਲਬ ਬਹਿਲੇ ਨਹੀਂ ਰਹਿ ਸਕਦੇ ਸੀ ਬਾ ਇੱਕ ਦੋ ਪੰਗੇ ਜੇ ਲੈ ਲਏ ਜਿਮ ਖੋਲ੍ਹ ਲਿਆ ਪਿੰਡ ਅੱਛਾ ਤੇ ਨਾਲ ਡ੍ਰੈਗਨ ਫਰੂਟ ਦੀ ਫਾਰਮਿੰਗ ਸਟਾਰਟ ਕਰ ਲਈ ਤੁਸੀਂ ਜੇ ਉਹ ਇੱਧਰ ਕਰ ਲਿਆ ਫਿਰ ਮਨ ਜਿਆ ਬਦਲ ਗਿਆ ਵੀ ਇੱਥੇ ਨਜ਼ਾਰਾ ਜਿਆ ਲਾਪਿਆ ਹੁਣ ਰਹਿਣ ਦਾ ਹੈ ਕੋਵਿਡ ਰਾਸ ਆ ਗਿਆ ਕਹਿ ਸਕਦੇ ਹੋ ਹੋਰ ਹੋਰ ਜੀ ਮਹਿਨਤ ਉਹ ਜਿੱਥੇ ਮਰਜ਼ੀ ਕਰ ਲੋ ਤੁਸੀਂ ਜਾ ਕੇ ਮਹਿਨਤ ਤਾਂ ਕਰਨੀ ਪੈਣੀ ਆ ਠੀਕ ਆ ਬ੍ਰਦਰ ਧੰਨਵਾਦ ਤੁਸੀਂ ਗੱਲਬਾਤ ਕੀਤੀ ਤਾਂ ਇਹ ਨੌਜਵਾਨਾਂ ਦੇ ਲਈ ਪ੍ਰੇਰਨਾ ਸਰੋਤ ਨੇ ਤਾਂ ਇਹਨਾਂ ਨੇ ਦੇਸੀ ਗੁੜ ਇੱਥੇ ਬਣਾਉਣਾ ਸਟਾਰਟ ਕੀਤਾ ਤਾਂ ਮਨਿੰਦਰ ਹੁਣੀ ਨਿਊਜ਼ੀਲੈਂਡ ਦੇ ਵਿੱਚ ਚੰਗਾ ਟਾਈਮ ਲਾ ਕੇ ਆਏ ਨੇ ਪਰ ਜਦੋਂ ਇੱਥੇ ਵਾਪਸ ਆਏ ਤਾਂ ਇਹਨਾਂ ਨੇ ਦੇਖਿਆ ਕਿ ਜੇ ਮਿਹਨਤ ਇੱਥੇ ਹੀ ਕਰੀਏ ਤਾਂ ਤਾਂ ਵੀ ਇੱਥੇ ਵਧੀਆ ਚੰਗਾ ਸਰਦਾ ਹੈ ਤਾਂ ਇੱਥੇ ਆਪ ਹੱਥੀਏ ਖੇਤੀ ਕਰਦੇ ਨੇ ਹੁਣ ਇਹਨਾਂ ਨੇ 4-5 ਮਹੀਨੇ ਇਹ ਗੂੜ ਦਾ ਸੀਜ਼ਨ ਚੱਲ ਰਿਹਾ ਗੁੜ ਕੱਢਣਾ ਦੇਸੀ ਗੁੜ ਕਾਫੀ ਕਹਿੰਦੇ ਕਿ ਸਾਡਾ ਹੱਥੋ ਹੱਤੀ ਵਿਕ ਜਾਂਦਾ ਤੇ ਜਿੰਨੇ ਮਿਹਨਤ ਕਰਨੀ ਹੈ ਉਹ ਪੰਜਾਬ ਦੇ ਵਿੱਚ ਰਹਿ ਕੇ ਵੀ ਵਧੀਆ ਪੈਸੇ ਬਣਾ ਸਕਦਾ ਤੇ ਵਧੀਆ ਮਿਹਨਤ ਕਰਕੇ ਆਪਣੇ ਭਵਿੱਖ ਨੂੰ ਵਧੀਆ ਬਣਾ ਸਕਦਾ ਹੈ ਕੈਮਰਾਮੈਨ ਗੁਲਸ਼ਨ ਨਾਲ ਮਨਦੀਪ ਸਿੰਘ ਡੇਲੀ ਪੋਸਟ ਪੰਜਾਬੀ